ਸ੍ਰੀ ਵਾਹਿ ਹੈ ਗੁਰੂ ਜੀ ਇਕ ਓੰਕਾਰ ਸਤ ਗੁਰ ਪਰਸਾਦ ਸੋ ਰਠ ਮਹਲਾ 5 ਆਪਣਾ ਗੁਰੂ ਧਿਆਏ ਮੇਲ ਕੁਸਲ ਸੇਤੀ ਘਾਰਿਆ ਨਾਮੇ ਕੀ ਵਡਿਆਈ ਤਿਸ ਕੀਮਤ ਕਹਿ ਨਾ ਜਾਈ ਆਪਣਾ ਗੁਰੂ ਧਿਆਈ ਮੇਲ ਕੁਸਲ ਸੇਤੀ ਘਾਰਿਆ ਕੀ ਵਡਿਆਈ ਤਿਸ ਕੀਮਤ ਕਹਿਣ ਨਾ ਜਾਏ ਸੰਤੋ ਹਰ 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 ਅਰਾਧੋ ਹਰ ਅਰਾਧ ਸਭੋ ਕਿਛੁ ਪਾਈਐ ਕਾਰਜ ਸਗਲੇ ਸਾਧੋ ਪਗਤ ਪ੍ਰਬਲਾਗੀ ਸੋ ਪਾਏ ਜਿਸ ਵਡ ਭਾਗੀ ਜਨ ਨਾਨਕ ਨਾਮ ਧਿਆਇਆ ਤਿਨ ਸਰਬ ਸੁਖਾ ਫਲ ਪਾਇਆ ਪ੍ਰੇਮ ਪਗਤ ਪ੍ਰਬਲਾਗੀ ਸੋ ਪਾਏ ਜਿਸ ਵਡ ਭਾਗੀ ਨਾਨਕ ਨਾਮ ਧਿਆਇਆ ਇਨ ਸਰਬ ਸੁਖਾផល ਪਾਇਆ ਸਤ ਸ੍ਰੀ ਅਕਾਲ ਪੁਰਖ ਜੀ ਦਾ ਧਿਆਨ ਧਰ ਕੇ ਖਾਲਸਾ ਜੀ ਸਾਧ ਸੰਗਤ ਬੋਲਣਾ ਜੀ ਸ੍ਰੀ ਵਾਹਿਗੁਰੂ हे अकाल पुरख अंतर जामी श्री गुरु नानक देव निरंकार रूप सचे पादशाह जी आप जी दे हजूर अमृत वेले तो लेके ऐस वेले तक श्री आसा जी दी वार दे स्लोक संत शब्द कीर्तन जी की अरदास अखर लग न तुख भूल चुक माफ आप जी दे चरण कमला पास सिख संगत पड़दे सुनदे सर्वत लाही